ਹੈਲੋ ਗਾਈਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਅੱਜ ਆਪਾਂ ਆਪਣਾ ਦੂਜਾ ਬਲੌਗ ਬਣਾਉਣ ਜਾ ਰਹੇ ਹਾਂ। ਤੇ ਜਿਵੇਂ ਕਿ ਆਪਾਂ ਕੱਲ੍ਹ ਦੀ ਵੀਡੀਓ 'ਚ ਗੱਲ ਕਰੀ ਸੀ ਕਿ ਆਪਾਂ ਤੁਹਾਨੂੰ ਕਈ ਚੀਜ਼ਾਂ ਬਾਰੇ ਦੱਸਾਂਗੇ, ਜਿਵੇਂ ਆਪਣਾ ਆਪਦਾ ਨਰਮਾ ਦਿਖਾਵਾਂਗੇ ਤੇ ਯੂਟਿਊਬਰ ਨਾਲ ਮਿਲਾਉਣਾ ਇੱਕ ਤੁਹਾਨੂੰ, ਤੇ ਆਪਾਂ ਘਰਦਿਆਂ ਨਾਲ ਤਾਂ ਅੱਜ ਨਹੀਂ ਮਿਲਾਉਂਦੇ ਤੁਹਾਨੂੰ, ਅੱਜ ਘਰਦਿਆਂ ਨਾਲ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਮਿਲਾਵਾਂਗੇ। ਤੇ ਅੱਜ ਆਪਾਂ ਤੁਹਾਨੂੰ ਇੱਕ ਯੂਟਿਊਬਰ ਨਾਲ ਮਿਲਾਉਣਾ ਹੈ, ਛੋਟੇ ਯੂਟਿਊਬਰ ਕੁੜੀ ਨਾਲ, ਆਪਣੀ ਭੈਣ ਨਾਲ, ਛੋਟੀ ਭੈਣ ਨਾਲ ਮਿਲਾਉਣੇ ਆ ਤੁਹਾਨੂੰ ਅੱਜ। ਤੇ ਨਾਲ ਆਪਣੀਆਂ ਹੋਰ ਵੀ ਭੈਣਾਂ ਹੈ ਤੇ ਉਹਨਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ। ਤੇ ਆਪਾਂ ਚਲੋ ਹੁਣ ਉਹਨਾਂ ਨਾਲ ਮਿਲਾਉਣੇ ਆ ਤੁਹਾਨੂੰ, ਤੇ ਚਲੋ ਆਪਾਂ ਉਹਨਾਂ ਕੋਲ ਚੱਲਦੇ ਹਾਂ ਹੁਣ। ਬਾਕੀ ਤੁਹਾਨੂੰ ਹੁਣ ਜਿਵੇਂ ਕਿ ਕਿਹਾ, ਅੱਜ ਆਪਾਂ ਤੁਹਾਨੂੰ ਦਾਦੀ ਵੀ ਦਿਖਾਵਾਂਗੇ ਇੱਕ, ਜਿਹੜੀ ਕੱਲ੍ਹ ਆਪਾਂ ਤੁਹਾਨੂੰ ਮੋਟਰਸਾਈਕਲ 'ਤੇ ਜਾਂਦੀ ਵਿਖਾਈ ਸੀ। ਤੇ ਚਲੋ ਪਹਿਲਾਂ ਆਪਾਂ ਤੁਹਾਨੂੰ ਯੂਟਿਊਬਰ ਨਾਲ ਮਿਲਾਉਣੇ ਆ। ਤੇ ਇੱਕ ਮਿੰਟ ਜੀ, ਮਿਲਾਉਣੇ ਆ ਬਸ। ਯੂਟਿਊਬਰ ਜੀ, ਇੱਧਰ ਆਓ ਜੀ। ਲਓ ਜੀ, ਮਿਲੋ।
ਹਾਂਜੀ, ਕਿਵੇਂ ਜੀ?
ਲੈ ਬੁਲਾਓ ਬੁਲਾਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੇਰੇ ਤੋਂ ਬੋਲਿਆ ਨਹੀਂ ਜਾਂਦਾ।
ਨਹੀਂ ਨਹੀਂ, ਸੰਗਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ? ਦੱਸੋ ਦੱਸੋ।
ਐ ਨਹੀਂ ਕਰਨਾ ਹੁੰਦਾ ਗਾ, ਐ ਨਹੀਂ ਕਰਨਾ ਹੁੰਦਾ ਗਾ, ਇਹ ਗੱਲ ਹੈ। ਇਹ ਥੋੜ੍ਹਾ ਜਿਹਾ ਆਪਣਾ ਯੂਟਿਊਬਰ ਛੋਟਾ ਸੰਗਦਾ ਜੀ, ਤੇ ਤੁਸੀਂ ਥੋੜ੍ਹੀ ਇਹਦਾ ਧਿਆਨ ਨਾਲ ਗੱਲ ਕਰੋ ਸਮਾਰ ਕੇ।
ਉਹ ਮੇਰੇ ਤੋਂ ਨਹੀਂ ਹੁੰਦੀ ਗੱਲ ਗੁੱਲ ਬਈ ਯਾਰ, ਛੱਡੋ ਮਾਰੋ ਪਰਾਂ।
ਇਹ ਤਾਂ ਸੰਗ ਗਈ ਯਾਰ ਬਾਈ। ਹੁਣ ਇਹ ਯੂਟਿਊਬਰ ਕੀ ਹੈ, ਇਹ ਕੋਈ ਯੂਟਿਊਬਰ ਹੋਇਆ ਬੰਦਾ ਯਾਰ, ਜਿਹੜਾ ਯੂਟਿਊਬਰ ਹੋ ਕੇ ਵੀ ਸੰਗੇ ਬੋਲਣ ਲੱਗਿਆ।
ਇੱਥੋਂ ਕਰ ਲੈ ਇੱਥੋਂ।
ਤੇ ਇੱਧਰ ਆਪਾਂ ਛੋਟੇ ਨਾਲ ਵੀ ਮਿਲਾ ਕੇ ਤੁਹਾਨੂੰ, ਆਹ ਦੇਖੋ, ਇਹ ਦੇਖੋ ਇੱਧਰ।
ਹਾਈ ਗਾਇਸ ਬੋਲੋ, ਹਾਈ ਗਾਇਸ ਬੋਲੋ। Hi guys.
ਹਾਂ, ਇੱਧਰ ਦੇਖੋ,
Hi guys.
ਆਹ ਦੇਖੋ, ਸਾਰੇ ਇਹ ਸੰਗਦੇ ਆ ਜੀ। ਤੇ ਹੁਣ ਆਪਾਂ ਤੁਹਾਨੂੰ ਇਹਨਾਂ ਨਾਲ ਮਿਲਾਤਾ ਯਾਰ। ਸਾਰਿਆਂ ਨੂੰ ਪਹਿਲਾਂ ਜਿਹੜੇ ਆਪਾਂ ਤੁਹਾਨੂੰ ਕੁੜੀ ਨਾਲ ਮਿਲਾਇਆ ਸੀ, ਉਹ ਹੈਗੀ ਯੂਟਿਊਬਰ। ਇਹ ਦੇਖੋ ਜੀ, ਇਹ ਦੇਖੋ ਗਾਇਸ, ਆਪਾਂ ਥੋੜੀ Hindi ਬੋਲੀਏ।
Hi guys.
ਆਹ ਦੇਖੋ, ਆਹ ਹੈ ਜੀ ਆਪਣਾ ਯੂਟਿਊਬਰ, ਜਿਹੜਾ ਬੋਲਣ ਲੱਗਿਆ ਵੀ ਸੰਗਦਾ।
Hi guys.
ਦੇਖ ਲਿਆ ਹੁਣ ਤੁਸੀਂ, ਹੁਣ ਇਹ ਯੂਟਿਊਬਰ ਹੁੰਦਾ ਬੰਦਾ ਜਿਹੜਾ ਬੋਲਣ ਲੱਗਿਆ ਵੀ ਸੰਗੇ।
ਤੁਸੀਂ ਮੇਰਾ ਕੀ ਕਰੀ?
ਤੇ ਹੁਣ ਆਪਾਂ ਤੁਹਾਨੂੰ ਅੱਗੇ, ਉਹ ਚੌੜ ਨਾ ਕਰੋ। ਇਹ ਦੇਖੋ ਜੀ ਇੱਧਰ ਜਵਾਕਾਂ ਨੂੰ ਮਸਤੀ, ਹੁਣ ਇਹ ਮਸਤੀ ਚੜੀ ਵੀ ਹੈ ਜਮਾਂ ਫੁੱਲ। ਵੀ ਤੁਸੀਂ ਆਪਦਾ ਕੋਈ ਆਰਾਮ ਨਾਲ ਬਹਿ ਕੇ ਕੋਈ ਗੱਲ ਕਰੋ। ਇਹ ਗਰਮੀ ਇੰਨੀ ਹੈ ਕਿ ਬੌਂਦਲ ਬੌਂਦਲ ਕੇ ਡਿੱਗ ਪਏ ਤਾਂ ਫੇਰ ਔਖਾ ਹੋ ਜਾਊਗਾ। ਤੇ ਇੱਧਰ ਵੇਖੋ ਜੀ, ਅੱਜ ਆਪਾਂ ਆਪਣੇ ਬੰਦੇ ਨਾਲ ਮਿਲਾਉਣੇ ਆ ਇੱਕ ਲਾਈਨਮੈਨ ਸਾਹਿਬ ਨਾਲ। ਇੱਧਰ ਦੇਖੋ ਜੀ, ਇਹ ਆਪਣੇ ਲਾਈਨਮੈਨ ਸਾਹਿਬ, ਕੱਲ੍ਹ ਆਪਾਂ ਮੋਟਰਸਾਈਕਲ 'ਤੇ ਦਿਖਾਏ ਸੀ ਜਿਹੜੇ ਤੁਹਾਨੂੰ ਆਉਂਦੇ। ਤੇ ਇੱਧਰ ਆਪਣੇ ਇੱਕ ਦਾਦੀ ਜੀ ਵੀ ਫਿਰਦੇ ਸੀਗੇ, ਉਹਨਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ। ਇਹ ਹੁਣ ਥੋੜ੍ਹਾ ਮੋਟਾ ਕੋਈ ਤਾਰ ਟੱਪਾ ਘਰੇ ਥੋੜ੍ਹਾ ਖਰਾਬ ਹੋਣਾ ਹੈਗਾ, ਉਹ ਵੀ ਸੈੱਟ ਕਰ ਦਿੰਦੇ ਹੈਗੇ, ਉਵੇਂ ਉਵੇਂ ਲਾਈਨਮੈਨ ਹੈ। ਦੇਖੋ ਇੱਧਰ ਹੁਣ ਇਹ ਤਾਰਾਂ ਦੀ ਚੈਕਿੰਗ ਕਰ ਰਹੇ ਆ, ਕਿੱਥੋਂ ਕਰੰਟ ਆਉਂਦਾ ਕਿੱਥੋਂ ਨਹੀਂ।
ਤੇ ਚਲੋ ਆਪਾਂ ਹੁਣ ਚੱਲਦੇ ਹਾਂ, ਇਹਨਾਂ ਨੂੰ ਕੰਮ ਕਰਦੇ, ਆਪਾਂ ਬਾਹਲਾ ਤੰਗ ਨਾ ਕਰੀਏ। ਤੇ ਬਾਕੀ ਹੁਣ ਆਪਾਂ ਕੱਲ੍ਹ ਨੂੰ ਆਪਣੇ ਉਧਰਲੇ ਘਰ ਵਾਲਿਆਂ ਨਾਲ ਮਿਲਾਵਾਂਗੇ ਜੀ। ਤੇ ਅੱਜ ਆਪਾਂ ਤੁਹਾਨੂੰ ਇੱਧਰ ਝਾੜੂ ਕੱਢਦੀ ਆਪਣੇ ਉਹੀ ਐਨਕਾਂ ਵਾਲੀ ਬੁੜੀ ਨਾਲ ਮਿਲਾਉਣੇ ਆ ਜੀ, ਜਿਹੜੀ ਕੱਲ੍ਹ ਤੁਹਾਨੂੰ ਦਿਖਾਈ ਸੀਗੀ। ਦੇਖੋ ਜੀ, ਸਾਰਿਆਂ ਨਾਲ ਸਤਿ ਸ੍ਰੀ ਅਕਾਲ ਬੁਲਾਓ ਜੀ। ਸਤਿ ਸ੍ਰੀ ਅਕਾਲ। ਇਹ ਆਪਣੀ ਬੁੱਢੀ ਨੇ ਦੰਦ ਲਾਹ ਰੱਖੀ ਹੈ ਜੀ, ਬੋੜੀ ਹੋਈ ਪਈ ਹੈ ਵਿਚਾਰੀ, ਕੀ ਕਰੇ। ਚਲੋ ਨਾ ਬੋਲੋ ਤੁਸੀਂ, ਤੁਸੀਂ ਬੋਲਣ ਜੋਗਰੇ ਹੈ ਨਹੀਂ ਅੱਜ, ਮੈਨੂੰ ਪਤਾ ਹੈ। ਇਹ ਥੋੜ੍ਹਾ ਜਿਹਾ ਬੋਲ ਨਹੀਂ ਸਕਦੇ ਅੱਜ ਜੀ, ਕਿਉਂਕਿ ਇਹਨਾਂ ਦੇ ਦੰਦ ਲਏ ਹੋਏ ਆ। ਤੇ ਬਾਕੀ ਆਪਾਂ ਹੁਣ ਤੁਹਾਨੂੰ ਆਪਣਾ ਨਰਮਾ ਵਿਖਾਵਾਂਗੇ ਕਿਵੇਂ ਹੈ। ਹੁਣ ਤੁਹਾਨੂੰ ਕੁਛ ਕੁ ਬੰਦਿਆਂ ਨਾਲ ਤਾਂ ਮਿਲਾਤਾ ਤੇ ਕੁਛ ਬੰਦਿਆਂ ਨਾਲ ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਾਵਾਂਗੇ, ਥੋੜ੍ਹੇ ਕੰਮ 'ਚ ਬੀਜੀ ਨੇ ਅੱਧੇ ਤਾਂ। ਤੇ ਤੁਸੀਂ ਹੁਣ ਮੇਰੇ ਮਗਰ ਮਗਰ ਹੀ ਫਿਰਦੇ ਰਹੋ ਚੰਗਾ। ਇੱਕ ਉਹ ਬੰਦਾ ਆਉਂਦਾ ਜੀ, ਉਹ ਬੰਦਾ ਜਿਹੜਾ ਉਹ ਫਿਰਦਾ, ਉਹ ਬੰਦੇ ਨਾਲ ਵੀ ਮਿਲਾਵਾਂਗੇ ਤੁਹਾਨੂੰ, ਕੱਲ੍ਹ ਨੂੰ ਮਿਲਾਵਾਂਗੇ।
ਜਾਨਾ।
ਉਹ ਬੰਦਾ ਥੋੜ੍ਹਾ ਗੁੱਸੇ ਵਾਲਾ ਬੰਦਾ, ਤੁਹਾਨੂੰ ਦੱਸ ਦਈਏ ਜਿਹੜੀ ਗੱਲ ਹੈ। ਤੇ ਆਹ ਜੀ ਆਪਣਾ ਨਰਮਾ ਦੇਖੋ, ਆਹ ਆਪਣਾ ਨਰਮਾ ਹੈ ਜੀ। ਇਹ ਵੀ ਬਸ ਹੁਣ ਤਿਆਰੀ ਇਹਦੀ, ਫਲ ਪੂਰਾ ਲੱਗਿਆ ਪਿਆ ਇਹਨੂੰ ਵੀ। ਥੋੜ੍ਹਾ ਜਿਹਾ ਸੰਘਣਾ ਜ਼ਿਆਦੇ ਹੈ, ਜਿਵੇਂ ਜਿਵੇਂ ਆਪਾਂ ਹੁਣ ਆਹ ਥੋੜ੍ਹਾ ਜਿਹਾ ਇਹ 'ਚ ਬਿਮਾਰੀ ਵੀ ਹੈ, ਇਹਦਾ ਸਿਉਂਕ ਪੈ ਗਈ ਯਾਰ ਇਹਨੂੰ ਨਰਮੇ ਨੂੰ। ਤੇ ਆਪਾਂ ਹੁਣ ਕੋਈ ਦਵਾਈ ਦਵੂਈ ਇਹਦੇ 'ਚ ਪਾਈ ਨਹੀਂ ਗੀ, ਕਿਉਂਕਿ ਨਰਮਾ ਆਪਣਾ ਥੋੜ੍ਹਾ ਜਿਹਾ ਸੰਘਣਾ ਹੈਗਾ ਤੇ ਤਾਂ ਕਰਕੇ ਆਪਾਂ ਕੋਈ ਇਹਦੇ 'ਚ ਦਵਾਈ ਨਹੀਂ ਪਾਈ। ਡੈਡੀ ਵੀ ਆਂਦਾ ਕਿ ਕੋਈ ਨਹੀਂ ਹੋ ਜਾਣ ਦੇ, ਜਿਹੜਾ ਸਿਉਂਕ ਲੱਗਦੀ ਹੈ, ਕੋਈ ਮਾੜਾ ਮੋਟਾ ਬਿਰਲਾ ਹੀ ਹੋਊਗਾ, ਕਹਿੰਦਾ ਸੰਘਣਾ ਵਾਹਵਾ। ਤਾਂ ਕਰਕੇ ਅਸੀਂ ਹੁਣ ਇਹਦੇ 'ਚ ਨਾ ਕੋਈ ਵੀ ਆਪਾਂ ਵੀ ਦਵਾਈ ਨਹੀਂ ਪਾਈ ਜਾਂ ਕੋਈ ਵੀ ਪੈਸਟੀਸਾਈਡ ਨਹੀਂ ਕਰੀ ਇਹਦੇ 'ਚ। ਤੇ ਬਾਕੀ ਹੁਣ ਤੁਸੀਂ ਆਪਣਾ ਨਰਮਾ ਦੇਖ ਸਕਦੇ ਹੋ, ਨਾ ਕੋਈ ਬਾਹਲਾ ਕੱਦ ਕਾਠ ਕਰਿਆ ਯਾਰ ਆਪਾਂ ਕੋਈ, ਨਾ ਇਹਦੇ 'ਚ ਕੋਈ ਖਾਸ ਰੇਹ ਪਾਈ ਹੈ ਕੋਈ ਇੱਕ ਵਾਰੀ ਮੀਂਹ ਤੇ, ਨਾ ਕੋਈ ਆਪਾਂ ਇਹਨੂੰ ਪਾਣੀ ਲਾਇਆ। ਕੋਰ ਖੜ੍ਹਾ ਆਪਣਾ ਨਰਮਾ ਜਮਾਂ, ਇਹ 'ਚ ਨਾ ਕੋਈ ਪਾਣੀ ਨਾ ਕੋਈ, ਜਿੰਨਾ ਮੀਂਹ ਆਇਆ ਉਸੇ ਹਿਸਾਬ 'ਤੇ ਚੱਲੀ ਜਾਂਦਾ ਹੈਗਾ। ਤੇ ਆਪਾਂ ਤੁਹਾਨੂੰ ਹੁਣ ਅਗਲਾ ਨਰਮਾ ਗਾਹਾਂ ਜਾ ਕੇ ਦਿਖਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਅਗਲਾ ਨਰਮਾ ਦਿਖਾਉਣ ਤੋਂ ਪਹਿਲਾਂ ਦੇਖੋ ਜੀ, ਇੱਧਰਲਾ ਨਰਮਾ ਕਿੰਨਾ ਵਿਰਲਾ ਹੈ, ਠੀਕ ਹੈ। ਤੇ ਇੱਧਰ ਆ ਜਾਈਏ ਆਪਾਂ ਕਿਹੜੀ ਗੱਲ ਕਰੀਏ, ਉਦੋਂ ਬਾਅਦ ਹੁਣ ਤੁਸੀਂ ਇੱਧਰ ਦੇਖੋਗੇ ਵੀ ਇੱਧਰ ਨਰਮਾ ਉਦੋਂ ਜ਼ਿਆਦਾ ਸੰਘਣਾ ਹੈ, ਕਿਉਂਕਿ ਆਪਾਂ ਇੱਧਰ ਥੋੜ੍ਹਾ ਜਿਹਾ ਵੀ ਇੱਧਰ ਆਪਾਂ ਨੂੰ ਲੱਗਿਆ ਵੀ ਕਿ ਵੀ ਘੱਟ ਪੈ ਰਿਹਾ ਹੈਗਾ, ਤੇ ਇੱਧਰ ਆਪਾਂ ਵੀ ਥੋੜ੍ਹਾ ਜਿਹਾ ਵੱਧ ਹੀ ਪਾਤਾ, ਥੋੜ੍ਹਾ ਜਿਹਾ ਘੱਟ ਦੇ ਚੱਕਰਾਂ 'ਚ ਵਧਾ ਤਾ ਵੀ, ਤੇ ਇੱਧਰ ਬੀ ਵੱਧ ਪੈ ਗਿਆ ਤੇ ਇੱਧਰੋਂ ਨਰਮਾ ਹੋਰ ਵੀ ਜ਼ਿਆਦਾ ਸੰਘਣਾ ਹੋ ਗਿਆ। ਇਹ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਨਰਮਾ ਕਿੰਨਾ ਸੰਘਣਾ ਇਸ ਟਾਈਮ।
ਤੇ ਆਪਾਂ ਹੁਣ ਇਹ 'ਚ ਨਾ ਕੱਖ ਕੁੱਖ ਮਾਰਨ ਵਾਲੇ ਰਹਿ ਗਏ, ਤੇ ਆਪਾਂ ਇਹ 'ਚ ਕਰਤੀ ਸੀ ਇੱਕ ਤਾਂ ਸਪਰੇਅ ਐਂਜਲ ਕਰੀ ਹੈ ਇਕੱਲੀ ਜੀ, ਆਪਾਂ ਹੋਰ ਤਾਂ ਕੋਈ ਇਹ 'ਚ ਸਪਰੇਅ ਕਰੀ ਨਹੀਂ। ਡੂਢ ਗੱਟਾ ਆਪਾਂ ਇਹਦੇ 'ਚ ਯੂਰੀਆ ਦਾ ਪਾਤਾ, ਮੀਂਹ ਦੇ ਉੱਤੇ ਹੀ ਪਾਇਆ ਆਪਾਂ, ਨਾ ਕੋਈ ਇਹਨੂੰ ਪਾਣੀ ਲਾਇਆ ਖਾਸ, ਨਾ ਕੁਛ ਆਪਾਂ ਹੋਰ ਕਰਿਆ। ਇੱਕ ਵਾਰੀ ਆਪਾਂ ਸ਼ੁਰੂ ਸ਼ੁਰੂ 'ਚ ਆਪਾਂ ਇਹ 'ਚ ਕੱਖ ਮਾਰੇ ਸੀ, ਉਦੋਂ ਬਾਅਦ ਕੱਖ ਉੱਠਣ ਨਹੀਂ ਦਿੱਤੇ, ਹੁਣ ਥੋੜ੍ਹੇ ਮੋਟੇ ਕੱਖ ਉੱਠੇ ਆ ਜੀ। ਤੇ ਬਾਕੀ ਹੁਣ ਤੁਸੀਂ ਇਹ 'ਚ ਕੱਖ ਕੋਈ ਖਾਸ ਰਹੇ ਵੀ ਨਹੀਂ, ਸੀਲਰਾਂ ਨਾਲ ਤਾਂ ਥੋੜ੍ਹਾ ਜਿਹਾ ਮੋਟਾ ਸੀਲਰਾਂ ਨਾਲ ਫਰਕ ਪੈ ਗਿਆ। ਕੱਖ ਤਾਂ ਦੀਂਹਦੇ ਸੀ ਵਾਹਵਾ, ਪਰ ਸੀਲਰਾਂ ਨਾਲ ਨਾ ਥੋੜ੍ਹਾ ਜਿਹਾ ਹੁਣ ਕੱਖਾਂ ਨੂੰ ਲੁਕੋ ਲਿਆ ਮਿੱਟੀ ਨੇ। ਕੱਖ ਉਵੇਂ ਮੱਚ ਗਏ ਕੁਛ ਤਾਂ ਇਹਦੇ ਨਾਲ ਆਪਾਂ ਸਪਰੇਅ ਕਰੀ ਸੀ ਜਿਹੜੀ। ਆਹ ਤੁਸੀਂ ਬਾਕੀ ਦੇਖ ਲਓ, ਤੁਹਾਨੂੰ ਦਿਖਾ ਦਈਏ ਕਿਵੇਂ ਮੱਚੇ ਆ। ਆਹ ਘਾਹ ਵੇਖ ਲਓ ਜੀ, ਸਾਰਾ ਮੱਚਿਆ ਪਿਆ। ਆਹ ਥੋੜ੍ਹਾ ਜਿਹਾ ਤਾਂਦਲੇ ਦੇ ਬੂਟੇ ਰਹਿ ਗਏ ਜੀ, ਇਹਨੂੰ ਐਂਜਲ ਅਸਰ ਨਹੀਂ ਕਰਦੀ, ਇਹਦੇ ਤੇ ਹਿੱਟ ਬਿੱਟ ਕਰਨੀ ਸੀਗੀ, ਅਸੀਂ ਹਿੱਟ ਬਿੱਟ ਕਰੀ ਨਹੀਂ। ਅਸੀਂ ਆਖਿਆ ਤਾਂਦਲੇ ਦੇ ਬੂਟੇ ਹੈ ਨਹੀਂ ਗੇ, ਤੇ ਤਾਂਦਲਾ ਮੁੜ ਕੇ ਦੁਬਾਰਾ ਮੀਂਹ ਪੈਣ ਤੋਂ ਬਾਅਦ ਉੱਠ ਖੜ੍ਹਾ, ਜੋ ਸਪਰੇਅ ਕਰਤੀ ਸਾਰੀ। ਤੇ ਹੁਣ ਆਪਾਂ ਤੁਹਾਨੂੰ ਆਪਣੇ ਖਾਲ ਤੇ ਚੜ੍ਹ ਕੇ ਦਿਖਾਉਣੇ ਹੈਗੇ ਕਿ ਵਿਊ ਸਾਰਾ। ਤਾਂ ਹੁਣ ਤੁਸੀਂ ਆਪਣਾ ਸਾਰੇ ਵਾਹਣ ਦਾ ਤੁਹਾਨੂੰ ਵਿਊ ਦਿਖਾਉਣੇ ਆ। ਤੇ ਇੱਧਰੋਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਇੱਧਰ ਆਪਣਾ ਸਾਰਾ ਆਪਣਾ ਵਾਹਣ ਦੇਖ ਲਓ, ਜਿਹੜਾ ਤੁਹਾਨੂੰ ਆਸੇ ਪਾਸੇ ਦਿਸੀ ਜਾਂਦਾ ਸਾਰਾ ਵਾਹਣ ਆਪਣਾ। ਉਹ ਲੰਮੀ ਪੱਟੀ ਹੈ ਜੀ। ਆਹ ਦੇਖੋ ਇੱਧਰ ਨਰਮਾ ਤਾਹਾਂ ਤੋਂ ਹੁਣ ਇੱਥੇ ਕਿੰਨਾ ਵਧੀਆ ਦਿਸ ਰਿਹਾ। ਤੇ ਤੁਹਾਨੂੰ ਇੱਕ ਸਰਕਾਰ ਦੇ ਕੰਮ ਦੱਸੀਏ, ਸਾਡਾ ਖਾਲਾ ਜੀ ਆਹ ਘੱਟੋ ਘੱਟ 50 ਵਾਰੀ ਟੁੱਟ ਚੁੱਕਿਆ ਜੀ, 50 ਵਾਰੀ ਤੋਂ ਵੱਧ ਹੀ ਟੁੱਟ ਗਿਆ ਹੋਊਗਾ। ਪਰ ਕਿ ਆਪ ਹੀ ਸਾਨੂੰ ਲੋਟ ਕਰਨਾ ਪੈਂਦਾ, ਇਹ ਨਹੀਂ ਸਰਕਾਰ ਨੂੰ ਘੱਟੋ ਘੱਟ ਇਹਨੂੰ 50 ਸਾਲ ਹੋ ਗਏ ਹੋਣੇ ਆ ਬਣੇ ਨੂੰ, ਤੇ ਹਜੇ ਤੱਕ ਕੋਈ ਸਰਕਾਰ ਨੇ ਉਹ ਨਹੀਂ ਕਰਿਆ, ਇਹਦਾ ਦੁਬਾਰੇ ਬਣਾਉਣ ਦਾ ਉਹ ਨਹੀਂ ਕਰਿਆ। ਤੇ ਆਹ ਇੱਧਰ ਦੇਖ ਸਕਦੇ ਹੋ ਆਪਣੇ ਖਾਲ ਦੇ ਵਿੱਚ ਸਾਰੀ ਰੇਗੀ ਜਾ ਰਹੀ ਹੈ ਇੱਧਰੋਂ। ਇੱਧਰੋਂ ਦੇਖੋ ਜੀ, ਇੱਧਰੋਂ ਖਾਲ ਚੱਲ ਰਿਹਾ, ਨਹਿਰ ਦਾ ਪਾਣੀ ਆ ਰਿਹਾ, ਇੱਧਰ ਆਪਣੇ ਖਾਲ 'ਚ ਪਾਣੀ ਨਿਕਲ ਰਿਹਾ ਹੈਗਾ, ਥੋੜ੍ਹਾ ਮੋਟਾ ਜਿੰਨਾ ਕੁ ਨਿਕਲ ਰਿਹਾ। ਤੇ ਇਹਦੇ ਨਾਲ ਆਪਣੇ ਖਾਲ 'ਚ ਦੇਖੋ ਕਿੰਨੀ ਰੇਗੀ ਹੈ, ਇੱਥੋਂ ਸਾਨੂੰ ਪਾਣੀ ਲਾਉਣ ਵੇਲੇ ਬਹੁਤ ਦਿੱਕਤ ਆਉਣੀ ਹੈ। ਇਹਦਾ ਤੁਹਾਨੂੰ ਵੀ ਪਤਾ ਹੀ ਹੈ ਵੀ ਪਾਣੀ ਲਾਉਣ ਵੇਲੇ ਕਿੰਨੀ ਕੁ ਦਿੱਕਤ ਆਊਗੀ, ਤੁਸੀਂ ਵੀ ਆਪ ਵੀ ਖੇਤੀ ਕਰਦੇ ਹੀ ਹੋਵੋਗੇ ਹੋ, ਤਾਂ ਮੈਨੂੰ ਇੰਨਾ ਕੁ ਤਾਂ ਪਤਾ ਹੀ ਹੋਊਗਾ ਤੁਹਾਨੂੰ। ਤੇ ਅੱਜ ਤੁਹਾਨੂੰ ਆਪਾਂ ਆਪਣੇ ਪੱਠੇ ਵੀ ਵਿਖਾਵਾਂਗੇ ਵੀ ਮੈਂ ਕਿੰਨਾ ਕੁ ਔਖਾ ਹੋਇਆ। ਤੇ ਪੱਠੇ ਕੁਛ ਕੁ ਤਾਂ ਹੁਣ ਤਾਂ ਥੋੜ੍ਹੇ ਮੋਟੇ ਵਿਰਲੇ ਜਿਹੇ ਰਹਿ ਗਏ ਆਪਣੇ, ਵੱਡੀ ਵੱਡੀ ਹੁਣ ਕੱਚੀ ਜਮਾਰ ਨੂੰ ਵਾਢਾ ਲਾ ਦਿਆਂਗੇ ਇਹ ਤੋਂ ਬਾਅਦ ਆਪਾਂ। ਤੇ ਹੁਣ ਆਪਾਂ ਤੁਹਾਨੂੰ ਨਰਮਾ ਵੀ ਵਿਖਾਤਾ ਆਪਣਾ, ਤੇ ਹੁਣ ਰਿਹਾ ਕੁਛ ਵੀ ਨਹੀਂ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਘਰ ਕੰਨੀ ਨੂੰ, ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਣਾ ਪੱਠੇ ਕਿਵੇਂ ਆਪਾਂ ਅੱਜ ਔਖੇ ਹੋਏ, ਥੋੜ੍ਹਾ ਜਿਹਾ ਤੁਹਾਨੂੰ ਦਿਖਾਵਾਂਗੇ ਵੀ ਪੱਠੇ ਹੁਣ। ਵੈਸੇ ਆਪਾਂ ਨੂੰ ਕੱਲ੍ਹ ਜਿਹੜਾ ਲੱਗ ਰਿਹਾ ਸੀ ਓਨਾ ਜ਼ਿਆਦਾ ਤਾਂ ਔਖਾ ਨਹੀਂ ਹੋਇਆ ਹੈਗਾ, ਮੈਂ ਤੁਹਾਨੂੰ ਦੱਸਿਆ ਜਿਵੇਂ ਕੱਲ੍ਹ ਵਾਲੀ ਵੀਡੀਓ 'ਚ, ਓਨਾ ਜ਼ਿਆਦਾ ਆਪਾਂ ਜ਼ਿਆਦਾ ਕੋਈ ਵੀ ਔਖਾ ਨਹੀਂ ਹੋਏਗੇ। ਪੱਠੇ ਉਹ ਆ ਦੇਖਣ 'ਚ ਹੀ ਲੱਗ ਰਹੇ ਸੀ, ਉਹ ਕੁਛ ਕੁ ਟਾਂਡੇ ਵਿੰਗੇ ਟੇਢੇ ਜਿਹੇ ਹੋਏ ਪਏ ਸੀ, ਉਹ ਦੂਰੋਂ ਹੀ ਦੇਖਣ 'ਚ ਲੱਗ ਰਹੇ ਸੀ ਵੀ ਜਿਵੇਂ ਵਾਹਵਾ ਹੋਏ ਹੁੰਦੇ ਆ। ਤੇ ਅੱਜ ਆਪਾਂ ਕੁਛ ਇੱਧਰ ਦਿਹਾੜੀ ਨੂੰ ਲਾ ਕੇ ਤੇ ਆਹ ਜਿਹੜੀਆਂ ਬੂਈਆਂ ਪਈਆਂ ਤੁਹਾਨੂੰ ਦਿਸ ਰਹੀਆਂ, ਇਹ ਪਟਵਾਈਆਂ ਗਈਆਂ ਅੱਜ।
ਤਾਂ ਵਿਚਾਰਾ ਦਿਹਾੜੀਆ ਵੀ 2 ਕੁ ਵਜੇ ਦਿਨ ਵਿਹਲਾ ਹੋ ਗਿਆ, ਉਹਨੂੰ ਉਦੋਂ ਛੁੱਟੀ ਕਰਤੀ ਉਦੋਂ ਬਾਅਦ ਹੁਣ। ਤੇ ਆਪਾਂ ਤੁਹਾਨੂੰ ਹੁਣ ਕਈ ਬੰਦਿਆਂ ਨਾਲ ਮਿਲਾਵਾਂਗੇ, ਆਪਣੇ ਦੋਸਤਾਂ ਨਾਲ। ਤੇ ਇੱਕ ਦੋਸਤ ਨਾਲ ਤੁਸੀਂ ਕੱਲ੍ਹ ਮਿਲ ਹੀ ਲਏ, ਤੇ ਆਪਾਂ ਤੁਹਾਨੂੰ ਦੂਜੇ ਦੋਸਤਾਂ ਨਾਲ ਵੀ ਮਿਲਾਵਾਂਗੇ ਹੁਣ। ਉਹ ਅਗਲੀਆਂ ਵੀਡੀਓ ਆਉਣਗੀਆਂ, ਉਹਦੇ 'ਚ ਉਹ ਮਿਲਾਈ ਜਾਵਾਂਗੇ ਤੁਹਾਨੂੰ। ਤੇ ਅੱਜ ਤੁਹਾਨੂੰ ਆਪਾਂ ਆਪਦੀ ਸਿਚੁਏਸ਼ਨ ਸਾਰੀ ਤੁਹਾਨੂੰ ਦਿਖਾਤੀ ਜਿਹੜੀ ਤੁਹਾਨੂੰ ਕੱਲ੍ਹ ਵੀਡੀਓ 'ਚ ਕਰੀ ਸੀ। ਤੇ ਆਪਾਂ ਘਰਦਿਆਂ ਨਾਲ ਵੀ ਮਿਲਾਵਾਂਗੇ ਤੁਹਾਨੂੰ। ਤੇ ਹੁਣ ਤੁਸੀਂ ਸਾਡਾ ਸਾਰਾ ਵਿਊ ਦੇਖ ਲਿਆ, ਤੁਹਾਨੂੰ ਦਿਖਾਇਆ ਤਾਂ ਮੈਂ ਜਿਹੜੇ ਤੁਹਾਨੂੰ ਕੱਲ੍ਹ ਵੀਡੀਓ 'ਚ ਗੱਲ ਕਰੀ ਸੀ ਆਪਾਂ ਤੁਹਾਡੇ ਨਾਲ। ਤੇ ਬਾਕੀ ਆਹ ਤੁਸੀਂ ਦੇਖ ਸਕਦੇ ਹੋ ਵਿਚਾਰੇ ਨੇ ਆਹ ਕਿਵੇਂ ਪੱਟੀਆਂ ਗਈਆਂ ਔਖੇ ਹੋ ਹੋ ਕੇ। ਵਿਚਾਰਾ ਔਖਾ ਤਾਂ ਹੋਇਆ, ਪਰ ਕੀ ਕਰੇ, ਉਹਨੂੰ ਵੀ ਮਿਹਨਤ ਕਰਨੀ ਹੈ ਤੇ ਉਹਨੇ ਪੈਸੇ ਲੈਣੇ ਆ। ਸਾਨੂੰ ਵੀ ਜ਼ਰੂਰਤ ਸੀ ਤੇ ਅਸੀਂ ਇਸੇ ਕਰਕੇ ਅਸੀਂ ਉਹਨੂੰ ਦਿਹਾੜੀ 'ਤੇ ਲਾਇਆ। ਤੇ ਬਾਕੀ ਹੁਣ ਤੁਸੀਂ ਦੇਖ ਸਕਦੇ ਹੋ ਨਰਮਾ ਤੁਹਾਨੂੰ ਦਿਖਾਤਾ, ਤੇ ਹੁਣ ਆਪਾਂ ਅਗਲੀ ਜਮਾਰ ਕੋਲੇ ਵੱਧਦੇ ਆਂ ਤੇ ਜਮਾਰ ਤੁਹਾਨੂੰ ਦਿਖਾਉਣੇ ਹੈਗੇ। ਬਾਹਲੀ ਔਖੀ ਨਹੀਂ ਸੀਗੀ ਵੱਢਣੀ, ਪਰ ਮੈਂ ਤੁਹਾਨੂੰ ਦਿਖਾਉਣਾ ਜਮਾਰ ਦਾ ਵਿਊ ਹੁਣ। ਲਓ ਜੀ, ਹੁਣ ਇਸ ਟਾਈਮ ਆਪਾਂ ਆਪਣੇ ਉਸੇ ਵਾਢੇ 'ਚ ਜਿਹੜਾ ਤੁਹਾਨੂੰ ਦਿਖਾਇਆ ਸੀ ਕੱਲ੍ਹ, ਉਸੇ ਵਾਢੇ 'ਚ ਆ ਚੁੱਕੇ ਹਾਂ ਤੇ ਤੁਹਾਨੂੰ ਪੱਠੇ ਦਿਖਾਉਣੇ ਹੁਣ ਆਪਾਂ ਵੀ ਜਿੱਥੋਂ ਵੱਢੇ ਸੀ ਉਹ ਥਾਂ ਤੋਂ ਪੱਠੇ ਆਪਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਆਹ ਜਗ੍ਹਾ ਜੀ, ਆਹ ਇੱਧਰੋਂ ਤਾਂ ਥੋੜ੍ਹਾ ਮੋਟਾ ਔਖਾ ਹੋਊਗਾ ਪੱਠੇ ਵੱਢਣ ਵੇਲੇ, ਪਰ ਇੱਧਰੋਂ ਦੇਖੋ, ਇੱਥੋਂ ਅੱਜ ਮੈਂ ਪੱਠੇ ਵੱਢੇ ਆ, ਇੱਥੋਂ ਕੋਈ ਔਖਾ ਨਹੀਂ ਸੀਗਾ ਆਪਾਂ ਨੂੰ ਪੱਠੇ ਵੱਢਣ ਦਾ। ਤੇ ਪੱਠੇ ਆਪਾਂ ਇੱਧਰੋਂ ਸੌਖੇ ਹੀ ਵੱਢ ਲਏ ਅੱਜ। ਪਰ ਜਦੋਂ ਆਹ ਜਮਾਰ ਇੱਥੋਂ ਥੋੜ੍ਹੀ ਵੱਢਣੀ ਹੋਈ, ਉਦੋਂ ਥੋੜ੍ਹਾ ਜਿਹਾ ਤੰਗ ਹੋਵਾਂਗੇ, ਪਰ ਇੰਨਾ ਖਾਸ ਨਹੀਂ ਤੰਗ ਹੁੰਦੇ। ਤੇ ਇੱਥੋਂ ਅੱਜ ਆਪਾਂ ਪੱਠੇ ਵੱਢੇ, ਤੁਹਾਨੂੰ ਆਹ ਦਿਖਾ ਦਈਏ ਮੈਂ ਕਿਹਾ। ਤੇ ਕੋਈ ਆਪਾਂ ਬਾਹਲੇ ਇਹ 'ਚ ਤੰਗ ਨਹੀਂ ਹੋਏਗੇ ਆਹ ਪੱਠਿਆਂ 'ਚ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਆਪਣੀ ਕੱਚੀ ਦੁਬਾਰੇ ਜਮਾਰ ਨਵੀਂ ਫੁੱਟ ਆਈ ਹੈ। ਆਹ ਜਮਾਰ ਆਪਣੀ ਦੁਬਾਰੇ ਫੁੱਟ ਆਈ ਇੱਧਰਲੇ ਪਾਸੇ ਸਾਰੀ। ਤੇ ਹੋਰ ਆਪਾਂ ਹੁਣ ਤੁਹਾਨੂੰ ਇਦੂ ਬਾਅਦ ਬਲੌਗ ਦਾ ਆਪਾਂ ਕਰਦੇ ਹਾਂ ਅੱਜ ਇੱਥੇ ਹੀ ਐਂਡ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਕਮੈਂਟ ਕਰ ਦਿਓ ਬਾਈ ਜੀ। ਧੰਨਵਾਦ ਤੁਹਾਡਾ। ਤੇ ਹੁਣ ਆਪਣਾ ਟਾਈਮ ਹੋ ਗਿਆ ਦੁੱਧ ਦਾ, ਤੇ ਆਪਾਂ ਦੁੱਧ ਪਾ ਕੇ ਆਉਣੇ ਡੇਅਰੀ 'ਚ, ਤੇ ਆਪਾਂ ਨੂੰ ਬੋਲ ਵੱਜ ਰਿਹਾ ਘਰੋਂ। ਤੇ ਹੁਣ ਆਪਾਂ ਚੱਲਦੇ ਹਾਂ, ਵਲੌਗ ਨੂੰ ਐਂਡ ਕਰਦੇ ਹਾਂ ਇੱਥੋਂ ਹੀ ਜੀ। ਧੰਨਵਾਦ, thank you, bye ਸਾਰਿਆਂ ਨੂੰ।